ਅੱਜ ਜਿਹੜਾ ਆਪਾਂ ਦਿਨੇਸ਼ ਸੂਰੀ ਫਿਲਮਸ ਵੱਲੋਂ, ਦਿਨੇਸ਼ ਸੂਰੀ ਉਹਨਾਂ ਦਾ ਨਵਾਂ ਗੀਤ ਆਇਆ naake te patake ਨਹੀਂ ਮਾਰੀ ਦੇ। ਇਹ ਗੀਤ ਜਿਹੜਾ ਆ, ਇਹ ਨਾ ਸਿਰਫ ਐਂਟਰਟੇਨਿੰਗ Song ਆ, ਬਲਕਿ ਇਹਦੇ ਵਿੱਚ ਬਹੁਤ ਅੱਛਾ ਸੋਸ਼ਲ ਮੈਸੇਜ ਵੀ ਦਿੱਤਾ ਗਿਆ ਆ, ਜਿਹੜਾ ਅੱਜ ਦੇ ਸਮਾਜ ਦੇ ਵਿੱਚ ਸਾਡੇ ਵਿੱਚ ਜਿਹੜੀਆਂ ਕੁਰੀਤੀਆਂ ਫੈਲ ਰਹੀਆਂ ਆ, ਉਹਨਾਂ ਨੂੰ ਦੂਰ ਕਰਨ ਦੇ ਲਈ ਵੀ ਇੱਕ ਦਿਨੇਸ਼ ਸੂਰੀ ਉਹਨਾਂ ਨੇ ਮੈਸੇਜ ਦਿੱਤਾ ਆ। ਮੇਰੀ ਤੁਹਾਨੂੰ ਸਾਰਿਆਂ ਨੂੰ ਸਰੋਤਿਆਂ ਨੂੰ ਇਹ ਬੇਨਤੀ ਆ ਕਿ ਇੱਕ ਵਾਰ ਇਹ ਗੀਤ ਦੇਖੋ ਜ਼ਰੂਰ ਔਰ ਸੁਣੋ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਸਮਾਜ ਦੇ ਵਿੱਚ ਇੱਕ ਅੱਛਾ ਮੈਸੇਜ ਜਾਵੇ। ਔਰ ਮੈਂ ਇਸ ਮੌਕੇ 'ਤੇ ਦਿਨੇਸ਼ ਸੂਰੀ ਫਿਲਮਸ ਨੂੰ ਔਰ ਪੀ ਬੀ ਬੱਤੀ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਬਹੁਤ ਵਧੀਆ ਪੇਸ਼ਕਾਰੀ ਇਹ ਕੀਤੀ ਆ ਔਰ ਸ- ਗੀਤ ਦੇ ਬੋਲ ਵੀ ਬਹੁਤ ਵਧੀਆ ਨੇ। ਧੰਨਵਾਦ। ਹਾਂ, ਬਿਲਕੁਲ ਬਿਲਕੁਲ ਸੁਣਦੇ ਹਾਂ।
ਸਰ, ਵੀਡੀਓ ਦੇਖ ਲਈ, ਤੁਹਾਨੂੰ ਸਹੀ ਲੱਗਿਆ?
ਹਾਂ ਹਾਂ ਬਹੁਤ ਬਹੁਤ ਅੱਛਾ, ਬਹੁਤ ਅੱਛੀ ਇਹਦੀ ਜਿਹੜੀ ਫਿਲਮਾਂਕਣ ਕੀਤਾ ਗਿਆ ਉਹ ਵੀ ਬਹੁਤ ਅੱਛਾ ਕੀਤਾ ਹੈ। ਪੂਰੀ ਹੀ ਟੀਮ ਨੂੰ ਬਹੁਤ ਬਹੁਤ ਵਧਾਈ।
ਚਲੋ, ਮੈਂ ਹਮੇਸ਼ਾ ਹੀ ਦੱਸਦਾ ਨਹੀਂ, ਸਾਡੇ ਜਰਨਲਿਜ਼ਮ 'ਚ ਗੁਰੂ ਨੇ ਜੀ, ਅਤੇ ਭਾਜੀ ਉਹਨਾਂ ਦਾ ਹਮੇਸ਼ਾ ਆਸ਼ੀਰਵਾਦ ਸਾਡੇ ਨਾਲ ਸ਼ੁਰੂ ਤੋਂ ਪਹਿਲੇ ਦਿਨ ਤੋਂ ਸਾਡੇ ਨਾਲ ਆ, ਜਦੋਂ ਤੋਂ ਅਸੀਂ ਚੈਨਲ ਸ਼ੁਰੂ ਕੀਤਾ।
ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਭਾਈ, ਤੁਸੀਂ ਇੱਥੇ ਆਏ, ਤੁਸੀਂ ਗਾਣਾ ਰਿਲੀਜ਼ ਕਰਕੇ ਸਾਡਾ ਬਹੁਤ ਮਾਣ ਵਧਾਇਆ।
ਠੀਕ ਜੀ, ਨੂਰਪੁਰ ਸਾਹਿਬ।
ਇਹ ਜਿਹੜਾ ਗੀਤ naake te patake ਨਹੀਂ ਮਾਰੀ ਦੇ, ਬਹੁਤ ਵਧੀਆ ਗੀਤ ਹੈ, ਮੈਂ ਸੁਣਿਆ ਔਰ ਵੀਡੀਓ ਬੜੀ ਸ਼ਾਨਦਾਰ ਹੈ। ਉਹਦੇ ਵਿੱਚ ਬਹੁਤ ਸਾਰੇ ਮੈਸੇਜ ਹੈ, ਇਹ ਨਹੀਂ ਹੈਗਾ ਕਿ ਇੱਕੋ ਮੈਸੇਜ ਹੈ, ਵੱਖ ਵੱਖ ਮੈਸੇਜ ਉਹਨਾਂ ਨੇ ਦਿੱਤੇ ਆ, ਜਿਹਦੇ ਨਾਲ ਜ਼ਿੰਦਗੀ ਦੇ ਵਿੱਚ ਜਿਹੜੇ ਨੌਜਵਾਨ ਪੀੜ੍ਹੀ ਨੂੰ ਇੱਕ ਸੁਧਾਰ ਦੇ ਤੌਰ ਦੇ ਉੱਤੇ ਉਹਨਾਂ ਨੇ ਬਹੁਤ ਵਧੀਆ ਗੀਤ ਜਿਹੜਾ ਪੇਸ਼ ਕੀਤਾ ਆ। ਇਸ ਦੀ ਮੈਂ ਪੀ ਬੀ ਬੱਤੀ ਟੀਮ ਨੂੰ, ਦਿਨੇਸ਼ ਸੂਰੀ ਵੀਰ ਨੂੰ, ਪੂਰੀ ਟੀਮ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਨੌਜਵਾਨਾਂ ਨੂੰ ਇਹ ਗੀਤ ਖਾਸ ਤੌਰ 'ਤੇ ਸੁਣਨਾ ਚਾਹੀਦਾ, ਉਹਨਾਂ ਦੇ ਲਈ ਇੱਕ ਪ੍ਰੇਰਨਾ ਸਰੋਤ ਗੀਤ ਹੈ।
ਮੈਂ ਵੈਸੇ ਇੱਕ ਚੀਜ਼ ਦੱਸਣਾ ਚਾਹੁੰਦਾ ਜੀ, ਸਾਡੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਜੁੜੇ ਹੋਏ ਆ, ਇਸ ਗੀਤ ਦੇ ਨਾ ਸੈਕਿੰਡ ਅੰਤ ਦੇ ਵਿੱਚ ਲਿਰਿਕਸ 'ਚ ਥੋੜ੍ਹਾ ਕੁਛ ਕਨਫਿਊਜ਼ਨ ਸੀ, ਤਾਂ ਮੈਂ ਨੂਰਪੁਰ ਸਾਹਿਬ ਨੂੰ ਸੁਣਾਇਆ ਤਾਂ ਫਿਰ ਇਹਨਾਂ ਨੇ ਉਹ ਕਨਫਿਊਜ਼ਨ ਦੂਰ ਕੀਤਾ। ਮੈਂ ਕਹਿੰਦਾ ਮਾੜੇ ਤੁਸੀਂ ਦੱਸ ਦਿਓ ਕੀ ਕਨਫਿਊਜ਼ਨ ਸੀ
ਇਹਨਾਂ ਨੇ ਜਿਹੜਾ ਨਾ ਮਤਲਬ ਸ਼ੁਰੂ ਵਿੱਚ ਇੱਕ ਸ਼ਬਦ ਦੀ ਥੋੜ੍ਹਾ ਜਿਹਾ ਸੀਗਾ ਉਹ, ਹਾਂ, ਗੁੱਟ ਹੋਵੇ ਇਹਨਾਂ ਨੇ ਸੀ, ਮੈਂ ਉਹਦੇ ਵਿੱਚ ਲਿਖਾਇਆ ਸੀ ਵੀ ਦੋ ਧੜਿਆਂ ਦੇ ਵਿੱਚ ਜੇ ਫੁੱਟ ਹੋ ਜਾਏ, ਫੁੱਟ ਸ਼ਬਦ ਦੇ ਨਾਲ ਉਹ ਗੱਲ ਬਣਦੀ ਸੀ ਅਤੇ ਉਹ ਅਸੀਂ ਉੱਥੇ ਸੈੱਟ ਕੀਤਾ, ਬਹੁਤ ਵਧੀਆ ਲੱਗਾ।
ਜੀ। ਦੋ ਧੜਿਆਂ 'ਚ ਜਦੋਂ ਗੁੱਟ ਹੋ ਜਾਵੇ ਮੈਂ ਲਿਖਦਾ ਸੀ। ਹਾਂ, ਮਤਲਬ ਇੱਦਾਂ ਹੋਇਆ ਨਾ, ਦਫ਼ਤਰ ਬੈਠੇ ਸੀ, ਅਜੀਤ ਦੇ ਦਫ਼ਤਰ ਬੈਠੇ ਸੀ, ਮੈਂ ਕਿਹਾ ਸਰ ਆਪ ਵੀ ਤਾਂ ਅੰਤਰਾ ਦੋ ਧੜਿਆਂ 'ਚ ਜਦੋਂ ਫੁੱਟ ਹੋ ਜਾਵੇ। ਕਹਿੰਦੇ ਮੈਨੂੰ ਪਹਿਲਾਂ ਸੁਣਾ। ਇੱਦਾਂ ਸਰ ਨੇ ਮਾੜਾ ਜਿਹਾ ਫਿਰ ਮੂਡ ਜਿਹਾ ਬਣਾਇਆ। ਮੈਂ ਕਿਹਾ ਜੀ, ਕਹਿੰਦੇ ਗੁੱਟ ਗਲਤ ਆ, ਅਤੇ ਮੈਂ ਕਿਹਾ ਮੈਂ ਫਿੱਟ ਕੀ ਕਰੂੰਗਾ, ਮੈਂ ਤਾਂ ਡਬਿੰਗ ਕਰਿਆ। ਕਹਿੰਦੇ ਤੂੰ ਫੁੱਟ ਪਾ ਦੇ। ਦੋ ਧੜੇ ਜਦ ਫੁੱਟ ਪੈ ਗਈ, ਆਪ ਹੀ ਗੁੱਟ ਪੈ ਗਈ।
ਹਾਂ ਨੇ, ਹਾਂਜੀ ਹਾਂਜੀ, ਇਸ ਕਰਕੇ ਜਦੋਂ ਮਤਲਬ
ਦਾ ਮਤਲਬ ਫਿਰ ਮਤਲਬ ਕਰੈਕਟ ਕੀਤਾ ਜੀ।
ਹਾਂਜੀ, ਇਸ ਤਰ੍ਹਾਂ ਜਿਹੜਾ ਮਤਲਬ ਵਧੀਆ ਇਹਨਾਂ ਦੀ ਜਿਹੜੀ ਸੋਚਣੀ ਵਧੀਆ, ਗਾਇਕੀ ਵੀ ਵਧੀਆ ਔਰ ਪਰਮਾਤਮਾ ਕਰੇ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣ ਔਰ ਸਫਲਤਾ ਪ੍ਰਾਪਤ ਕਰਨ।
ਤੁਹਾਡਾ ਵੀ ਆਸ਼ੀਰਵਾਦ ਚਾਹੀਦਾ ਜੀ, ਵੱਡਿਆਂ ਦਾ ਆਸ਼ੀਰਵਾਦ ਚਾਹੀਦਾ, ਹਮੇਸ਼ਾ ਨਾਲ ਚਾਹੀਦਾ। ਨਾਲ ਸਾਡੇ ਵੱਡੇ ਭਾਜੀ ਆ।
ਪਹਿਲਾਂ ਤਾਂ ਦਿਨੇਸ਼ ਨੂੰ ਔਰ ਪੀ ਬੀ ਬੱਤੀ ਫਿਲਮਸ ਨੂੰ ਬਹੁਤ ਬਹੁਤ ਮੁਬਾਰਕਾਂ। ਇਹਨਾਂ ਦੇ ਗੀਤ ਜਿਹੜੇ ਨੇ ਉਹ ਬੜੇ ਇੰਟਰਟੇਨਿੰਗ ਹੀ ਨਹੀਂ ਹੁੰਦੇ, ਬਲਕਿ ਬੜੇ ਸੇਧ ਦਿੰਦੇ ਨੇ, ਬੜੇ ਜਿਹੜੇ ਲੋਕ ਪੰਜਾਬੀ ਰੰਗ ਹੈ ਉਹਨੂੰ ਉਜਾਗਰ ਕਰਦੇ ਨੇ। ਪਹਿਲਾਂ ਵੀ ਅਸੀਂ ਬਹੁਤ ਸਾਰੇ ਇਹਨਾਂ ਦੇ ਗੀਤ ਜਿਹੜੇ ਆਏ ਨੇ, ਸੁਣੇ ਨੇ, ਅਤੇ ਆਹ ਗਾਣਾ ਤਾਂ ਜਿਹੜਾ ਹੈ ਉਹ ਬਹੁਤ ਹੀ ਵੱਖਰਾ ਹੈ।
ਹਰ ਮਹਿਫਿਲ 'ਚ ਗਵਾਨੇ ਹੀ ਰਹਿੰਦੇ ਤੁਸੀਂ ਮੇਰੇ ਤੋਂ।
ਨਹੀਂ, ਪਰ ਬਹੁਤ ਸੋਹਣਾ ਤੁਸੀਂ ਗਾਉਂਦੇ ਵੀ ਹੋ, ਇੰਟਰਟੇਨ ਕਰਦੇ ਹੋ, ਬਟ ਉਸ ਇੰਟਰਟੇਨਿੰਗ ਦੇ ਪਿੱਛੇ ਜਿਹੜਾ ਤੁਸੀਂ ਮੈਸੇਜ ਦਿੰਦੇ ਹੋ ਉਹ ਅੱਜ ਦੀ ਜਵਾਨੀ ਨੂੰ ਬਹੁਤ ਜ਼ਰੂਰੀ ਵੀ ਹੈ। ਜ਼ਰੂਰੀ ਹੈ ਕਿ ਅਸੀਂ ਹੱਸਦੇ ਖੇਡਦੇ ਰਹੀਏ, ਲੋਹੜੀ ਆ ਰਹੀ ਹੈ, ਸੋ ਬਟ ਅਗਰ ਕੁਛ ਉਹਦੇ ਪਿੱਛੇ ਜਿਹੜੀ ਸੇਧ ਹੈ ਉਹ ਲੋਕਾਂ ਤੱਕ ਪੁੱਜੇ, ਜਵਾਨੀ ਤੱਕ ਪੁੱਜੇ। ਸੋ ਹੱਸਦੇ ਖੇਡਦੇ ਜੇ ਕੋਈ ਸਿੱਖ ਜਾਈਏ ਤਾਂ ਬਹੁਤ ਵਧੀਆ ਹੈ। ਔਰ ਦਿਨੇਸ਼ ਦਾ ਉਪਰਾਲਾ ਸਦਾ ਹੀ ਇਹੋ ਜਿਹਾ ਹੁੰਦਾ, ਪਰਮਾਤਮਾ ਇਹਨੂੰ ਹੋਰ ਤਰੱਕੀ ਬਖਸ਼ੇ, ਸਰਸਵਤੀ ਇਹਨੂੰ ਹੋਰ ਕਿਰਪਾ ਕਰੇ ਇਹਦੇ 'ਤੇ, ਅਤੇ ਇਹਦੀ ਜਿਹੜੀ ਆਵਾਜ਼ ਹੈ ਇੱਦਾਂ ਹੀ ਬੁਲੰਦ ਹੁੰਦੀ ਰਹੇ।
ਇਹ ਆਵਾਜ਼ ਦੀ ਇਹਨਾਂ ਨੇ ਗੱਲ ਕੀਤੀ, ਆਵਾਜ਼ ਹਮੇਸ਼ਾ ਬੁਲੰਦ ਰਹਿੰਦੀ ਤੇ ਮੇਰੇ ਵੱਡੇ ਭਰਾ ਆ ਜੀ।
ਬਹੁਤ ਬਹੁਤ ਧੰਨਵਾਦ। Thank you sir, thank you, thank you.
ਜ਼ਿੰਦਗੀ 'ਚ ਇੱਕੋ ਹੀ ਕਮੀ ਸੀ, ਕੋਈ ਵੱਡਾ ਭਰਾ ਨਹੀਂ, ਪਰ ਇਹਨਾਂ ਨੇ ਹਮੇਸ਼ਾ ਹੀ ਸਾਥ ਦਿੱਤਾ, ਹਮੇਸ਼ਾ ਮੇਰੇ ਨਾਲ ਖੜੇ, ਮੋਢੇ ਨਾਲ ਮੋਢਾ ਲਾ ਕੇ।
ਨਹੀਂ, ਸਾਨੂੰ ਮਾਣ ਹੈ ਜੀ ਆਪਣੇ ਛੋਟੇ ਭਾਈ 'ਤੇ।
ਧੰਨਵਾਦ ਭਾਜੀ, ਸ਼ੁਕਰੀਆ।
ਬਹੁਤ ਧੰਨਵਾਦ, thank you.